ਮਾਮਲਾ ਭਾਜੀ, ਸ਼ਰਾਬ ਪੀਤੀ ਹੋਈ ਚਾਰ ਪੰਜ ਜਣਿਆਂ ਨੇ।
ਅੱਛਾ ਜੀ।
ਉਹ ਸਾਨੂੰ ਕਹਿੰਦੇ ਅਸੀਂ ਸ਼ਰਾਬ ਪੀਣੀ ਇੱਥੇ, ਅਸੀਂ ਕਿਹਾ ਫੈਮਿਲੀ ਆ, ਇੱਥੇ ਨਹੀਂ ਸ਼ਰਾਬ ਪੀਣੀ।
ਹੂੰ
ਤੇ ਉਹ ਪਹਿਲਾਂ ਤਾਂ ਗਲਾਸ ਮੰਗਣ ਕਰੇ, ਕਹਿੰਦੇ ਗਲਾਸ ਦੇ ਦਿਓ ਸਾਨੂੰ, ਫਿਰ ਕੋਈ ਸਲਾਦ ਦਿਓ।
ਹੂੰ
ਅਸੀਂ ਕਿਹਾ ਇੱਥੇ ਪੈਗ ਲਾ ਨਹੀਂ ਦੇਣਾ। ਬਾਬਾ ਇੰਨੀ ਖੁੰਦਕ ਰੱਖੀ ਉਹਨੇ ਤੇ ਮੁੜ ਕੇ ਵਾਪਸੀ ਆਏ ਆ ਚਾਰ ਪੰਜ ਜਣੇ ਲੈ ਕੇ, ਨਾਲ ਦਾਤਰੇ ਦੂਤਰੇ ਸੀ ਤੇ ਹਮਲਾ ਕਰਤਾ, ਬੈਂਚ ਬੁੰਚ ਤੋੜ ਗਏ ਇੱਥੇ ਸਾਰੇ।
ਹੂੰ ਹੂੰ ਤੇ ਕਿੰਨੇ ਨੌਜਵਾਨ ਸੀ ਜਿਨ੍ਹਾਂ ਨੇ ਹਮਲਾ ਕੀਤਾ ਵਾਪਸੀ?
ਪੰਜ ਛੇ ਜਣੇ ਸੀ ਜੀ।
ਤੇ ਕਿੰਨੇ ਕੁ ਵਜੇ ਦੀ ਘਟਨਾ ਇਹ?
ਤੇ ਰਾਤੀ 1 ਕੁ ਵਜੇ ਦਾ ਟਾਈਮ ਹੋਣਾ ਜੀ, ਇੱਕ 1:15 ਦੇ। ਰਿਕਾਰਡਿੰਗ ਚ ਆਏ ਹੋਏ ਸਾਫ, ਪਿੰਡ ਦੇ ਹੀ ਆ ਮਗਰਲੇ ਜੀ।
CCTV ਦੇ ਵਿੱਚ ਆਏ ਸਾਰੇ ਨੌਜਵਾਨ?
ਹਾਂਜੀ, ਸਾਰੇ ਆਏ ਹੋਏ।
ਤੇ ਪੁਲਿਸ ਨੂੰ ਕੀਤੀ ਸ਼ਿਕਾਇਤ ਤੁਸੀਂ?
ਫਿਰ ਪੁਲਿਸ ਨੂੰ ਕੀਤੀ ਸੀ, ਰਾਤੀ ਆਏ ਸੀ ਤੇ ਉਹ ਕਹਿੰਦੇ ਹੁਣ 3 ਵਜੇ ਦਾ ਟਾਈਮ ਰੱਖਿਆ, 3 ਵਜੇ।
ਤੇ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਜਿੱਦਾਂ ਇੱਥੇ ਢਾਬੇ ਤੇ ਹਮਲਾ ਕੀਤਾ?
ਮੰਗ ਇਹਨਾਂ ਤੇ ਪਰਚਾ ਦਿੱਤਾ ਜਾਵੇ, ਅਸੀਂ ਇਹ ਗੁੰਡਾਗਰਦੀ ਕਰਦੇ ਆ ਕੇ ਰਾਤੀ। ਮਾਮਲਾ ਭਾਜੀ, ਸ਼ਰਾਬ ਪੀਤੀ ਹੋਈ ਚਾਰ ਪੰਜ ਜਣਿਆਂ ਨੇ।
ਅੱਛਾ ਜੀ।
ਉਹ ਸਾਨੂੰ ਕਹਿੰਦੇ ਅਸੀਂ ਸ਼ਰਾਬ ਪੀਣੀ ਇੱਥੇ, ਅਸੀਂ ਕਿਹਾ ਫੈਮਿਲੀ ਆ, ਇੱਥੇ ਨਹੀਂ ਸ਼ਰਾਬ ਪੀਣੀ।
ਹੂੰ
ਤੇ ਉਹ ਪਹਿਲਾਂ ਤਾਂ ਗਲਾਸ ਮੰਗਣ ਕਰੇ, ਕਹਿੰਦੇ ਗਲਾਸ ਦੇ ਦਿਓ ਸਾਨੂੰ, ਫਿਰ ਕੋਈ ਸਲਾਦ ਦਿਓ।
ਹੂੰ
ਅਸੀਂ ਕਿਹਾ ਇੱਥੇ ਪੈਗ ਲਾ ਨਹੀਂ ਦੇਣਾ। ਬਾਬਾ ਇੰਨੀ ਖੁੰਦਕ ਰੱਖੀ ਉਹਨੇ ਤੇ ਮੁੜ ਕੇ ਵਾਪਸੀ ਆਏ ਆ ਚਾਰ ਪੰਜ ਜਣੇ ਲੈ ਕੇ, ਨਾਲ ਦਾਤਰੇ ਦੂਤਰੇ ਸੀ ਤੇ ਹਮਲਾ ਕਰਤਾ, ਬੈਂਚ ਬੁੰਚ ਤੋੜ ਗਏ ਇੱਥੇ ਸਾਰੇ।
ਹੂੰ ਹੂੰ ਤੇ ਕਿੰਨੇ ਨੌਜਵਾਨ ਸੀ ਜਿਨ੍ਹਾਂ ਨੇ ਹਮਲਾ ਕੀਤਾ ਵਾਪਸੀ?
ਪੰਜ ਛੇ ਜਣੇ ਸੀ ਜੀ।
ਤੇ ਕਿੰਨੇ ਕੁ ਵਜੇ ਦੀ ਘਟਨਾ ਇਹ?
ਤੇ ਰਾਤੀ 1 ਕੁ ਵਜੇ ਦਾ ਟਾਈਮ ਹੋਣਾ ਜੀ, 1:15 ਦੇ। ਰਿਕਾਰਡਿੰਗ ਚ ਆਏ ਹੋਏ ਸਾਫ, ਪਿੰਡ ਦੇ ਹੀ ਆ ਮਗਰਲੇ ਜੀ।
CCTV ਦੇ ਵਿੱਚ ਆਏ ਸਾਰੇ ਨੌਜਵਾਨ?
ਹਾਂਜੀ, ਸਾਰੇ ਆਏ ਹੋਏ।
ਤੇ ਪੁਲਿਸ ਨੂੰ ਕੀਤੀ ਸ਼ਿਕਾਇਤ ਤੁਸੀਂ?
ਫਿਰ ਪੁਲਿਸ ਨੂੰ ਕੀਤੀ ਸੀ, ਰਾਤੀ ਆਏ ਸੀ ਤੇ ਉਹ ਕਹਿੰਦੇ ਹੁਣ 3 ਵਜੇ ਦਾ ਟਾਈਮ ਰੱਖਿਆ, 3 ਵਜੇ।
ਤੇ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਜਿੱਦਾਂ ਇੱਥੇ ਢਾਬੇ ਤੇ ਹਮਲਾ ਕੀਤਾ?
ਮੰਗ ਇਹਨਾਂ ਤੇ ਪਰਚਾ ਦਿੱਤਾ ਜਾਵੇ, ਅਸੀਂ ਇਹ ਗੁੰਡਾਗਰਦੀ ਕਰਦੇ ਆ ਕੇ ਰਾਤੀ। ਮਾਮਲਾ ਭਾਜੀ, ਸ਼ਰਾਬ ਪੀਤੀ ਹੋਈ ਚਾਰ ਪੰਜ ਜਣਿਆਂ ਨੇ।
ਅੱਛਾ ਜੀ।
ਉਹ ਸਾਨੂੰ ਕਹਿੰਦੇ ਅਸੀਂ ਸ਼ਰਾਬ ਪੀਣੀ ਇੱਥੇ, ਅਸੀਂ ਕਿਹਾ ਫੈਮਿਲੀ ਆ, ਇੱਥੇ ਨਹੀਂ ਸ਼ਰਾਬ ਪੀਣੀ।
ਹੂੰ
ਤੇ ਉਹ ਪਹਿਲਾਂ ਤਾਂ ਗਲਾਸ ਮੰਗਣ ਕਰੇ, ਕਹਿੰਦੇ ਗਲਾਸ ਦੇ ਦਿਓ ਸਾਨੂੰ, ਫਿਰ ਕੋਈ ਸਲਾਦ ਦਿਓ।
ਹੂੰ
ਅਸੀਂ ਕਿਹਾ ਇੱਥੇ ਪੈਗ ਲਾ ਨਹੀਂ ਦੇਣਾ। ਬਾਬਾ ਇੰਨੀ ਖੁੰਦਕ ਰੱਖੀ ਉਹਨੇ ਤੇ ਮੁੜ ਕੇ ਵਾਪਸੀ ਆਏ ਆ ਚਾਰ ਪੰਜ ਜਣੇ ਲੈ ਕੇ, ਨਾਲ ਦਾਤਰੇ ਦੂਤਰੇ ਸੀ ਤੇ ਹਮਲਾ ਕਰਤਾ, ਬੈਂਚ ਬੁੰਚ ਤੋੜ ਗਏ ਇੱਥੇ ਸਾਰੇ।
ਹੂੰ ਹੂੰ ਤੇ ਕਿੰਨੇ ਨੌਜਵਾਨ ਸੀ ਜਿਨ੍ਹਾਂ ਨੇ ਹਮਲਾ ਕੀਤਾ ਵਾਪਸੀ?
ਪੰਜ ਛੇ ਜਣੇ ਸੀ ਜੀ।
ਤੇ ਕਿੰਨੇ ਕੁ ਵਜੇ ਦੀ ਘਟਨਾ ਇਹ?
ਤੇ ਰਾਤੀ 1 ਕੁ ਵਜੇ ਦਾ ਟਾਈਮ ਹੋਣਾ ਜੀ, 1:15 ਦੇ। ਰਿਕਾਰਡਿੰਗ ਚ ਆਏ ਹੋਏ ਸਾਫ, ਪਿੰਡ ਦੇ ਹੀ ਆ ਮਗਰਲੇ ਜੀ।
CCTV ਦੇ ਵਿੱਚ ਆਏ ਸਾਰੇ ਨੌਜਵਾਨ?
ਹਾਂਜੀ, ਸਾਰੇ ਆਏ ਹੋਏ।
ਤੇ ਪੁਲਿਸ ਨੂੰ ਕੀਤੀ ਸ਼ਿਕਾਇਤ ਤੁਸੀਂ?
ਫਿਰ ਪੁਲਿਸ ਨੂੰ ਕੀਤੀ ਸੀ, ਰਾਤੀ ਆਏ ਸੀ ਤੇ ਉਹ ਕਹਿੰਦੇ ਹੁਣ 3 ਵਜੇ ਦਾ ਟਾਈਮ ਰੱਖਿਆ, 3 ਵਜੇ।
ਤੇ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਜਿੱਦਾਂ ਇੱਥੇ ਢਾਬੇ ਤੇ ਹਮਲਾ ਕੀਤਾ?
ਮੰਗ ਇਹਨਾਂ ਤੇ ਪਰਚਾ ਦਿੱਤਾ ਜਾਵੇ, ਅਸੀਂ ਇਹ ਗੁੰਡਾਗਰਦੀ ਕਰਦੇ ਆ ਕੇ ਰਾਤੀ। ਮਾਮਲਾ ਭਾਜੀ, ਸ਼ਰਾਬ ਪੀਤੀ ਹੋਈ ਚਾਰ ਪੰਜ ਜਣਿਆਂ ਨੇ।
ਅੱਛਾ ਜੀ।
ਉਹ ਸਾਨੂੰ ਕਹਿੰਦੇ ਅਸੀਂ ਸ਼ਰਾਬ ਪੀਣੀ ਇੱਥੇ, ਅਸੀਂ ਕਿਹਾ ਫੈਮਿਲੀ ਆ, ਇੱਥੇ ਨਹੀਂ ਸ਼ਰਾਬ ਪੀਣੀ।
ਹੂੰ
ਤੇ ਉਹ ਪਹਿਲਾਂ ਤਾਂ ਗਲਾਸ ਮੰਗਣ ਕਰੇ, ਕਹਿੰਦੇ ਗਲਾਸ ਦੇ ਦਿਓ ਸਾਨੂੰ, ਫਿਰ ਕੋਈ ਸਲਾਦ ਦਿਓ।
ਹੂੰ
ਅਸੀਂ ਕਿਹਾ ਇੱਥੇ ਪੈਗ ਲਾ ਨਹੀਂ ਦੇਣਾ। ਬਾਬਾ ਇੰਨੀ ਖੁੰਦਕ ਰੱਖੀ ਉਹਨੇ ਤੇ ਮੁੜ ਕੇ ਵਾਪਸੀ ਆਏ ਆ ਚਾਰ ਪੰਜ ਜਣੇ ਲੈ ਕੇ, ਨਾਲ ਦਾਤਰੇ ਦੂਤਰੇ ਸੀ ਤੇ ਹਮਲਾ ਕਰਤਾ, ਬੈਂਚ ਬੁੰਚ ਤੋੜ ਗਏ ਇੱਥੇ ਸਾਰੇ।
ਹੂੰ ਹੂੰ ਤੇ ਕਿੰਨੇ ਨੌਜਵਾਨ ਸੀ ਜਿਨ੍ਹਾਂ ਨੇ ਹਮਲਾ ਕੀਤਾ ਵਾਪਸੀ?
ਪੰਜ ਛੇ ਜਣੇ ਸੀ ਜੀ।
ਤੇ ਕਿੰਨੇ ਕੁ ਵਜੇ ਦੀ ਘਟਨਾ ਇਹ?
ਤੇ ਰਾਤੀ 1 ਕੁ ਵਜੇ ਦਾ ਟਾਈਮ ਹੋਣਾ ਜੀ, ਇੱਕ ਇੱਕ ਸਵਾ ਇੱਕ ਦੇ ਰਿਕਾਰਡਿੰਗ ਚ ਆਏ ਹੋਏ ਸਾਫ, ਪਿੰਡ ਦੇ ਹੀ ਆ ਮਗਰਲੇ ਹੀ ਆ।
CCTV ਦੇ ਵਿੱਚ ਆਏ ਸਾਰੇ ਨੌਜਵਾਨ?
ਹਾਂਜੀ, ਸਾਰੇ ਆਏ ਹੋਏ।
ਤੇ ਪੁਲਿਸ ਨੂੰ ਕੀਤੀ ਸ਼ਿਕਾਇਤ ਤੁਸੀਂ?
ਫਿਰ ਪੁਲਿਸ ਨੂੰ ਕੀਤੀ ਸੀ, ਰਾਤੀ ਆਏ ਸੀ, ਫਿਰ ਉਹ ਕਹਿੰਦੇ ਹੁਣ 3 ਵਜੇ ਦਾ ਟਾਈਮ ਰੱਖਿਆ, 3 ਵਜੇ ਦੀ।
ਤੇ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਜਿੱਦਾਂ ਇੱਥੇ ਢਾਬੇ ਤੇ ਹਮਲਾ ਕੀਤਾ?
ਮੰਗ ਇਹਨਾਂ ਦੇ ਪਰਚਾ ਦਿੱਤਾ ਜਾਵੇ, ਅਸੀਂ ਇਹ ਗੁੰਡਾਗਰਦੀ ਕਰਦੇ ਆ ਕੇ ਰਾਤੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।